ਘੋਰ ਦੁਖਿਅੰ ਅਨਕ ਹਤਿਅੰ।
ਮਹਾਰਾਜ ਸਾਹਿਬ ਦਾ ਸਿਮਰਨ ਇਹੋ ਜਿਹਾ ਹੈ, ਜਿਹਨੂੰ ਘੋਰ ਭਿਆਨਕ ਦੁੱਖ ਚਿੰਬੜਿਆ ਹੋਇਆ ਹੋਵੇ, ਕੋਹੜ ਆਦਿਕ ਚਿੰਬੜੇ ਹੋਏ ਹੋਣ, ਬੜਾ ਭਾਰੀ ਸਾਰੀ ਚਮੜੀ 'ਚ ਪਾਕ ਪੈ ਗਈ ਹੋਵੇ, ਜਲਦਾ ਹੀ ਰਹਿੰਦਾ ਹੋਵੇ, ਇਉਂ ਭਿਆਨਕ ਦੁੱਖ ਚਿੰਬੜ ਗਏ ਹੋਣ ਕਿਸੇ ਪ੍ਰਕਾਰ ਦੇ।
ਅਨਕ ਹਤਿਅੰ।
ਅਨੇਕ ਪ੍ਰਕਾਰ ਦੀਆਂ ਕਈਆਂ ਮਾਈਆਂ ਨੂੰ ਆਦਤ ਹੁੰਦੀ ਹੈ, ਕੁੜੀਆਂ ਦੇ ਗਲ ਘੁੱਟ ਕੇ ਮਾਰ ਦਿੰਦੀਆਂ, ਮਾਰ ਕੇ ਕਹਿੰਦੀਆਂ ਕਿ ਗੁੜ ਖਾਈਂ ਤੇ ਪੂਣੀ ਕੱਤੀਂ, ਆਪ ਨਾ ਆਈਂ ਵੀਰਾਂ ਨੂੰ ਘੱਤੀਂ। ਇਸ ਪ੍ਰਕਾਰ ਮੰਤਰ ਪੜ੍ਹਦੀਆਂ, ਉਹਨਾਂ ਨੂੰ ਮਾਰ ਕੇ ਗਲ ਘੁੱਟ ਕੇ, ਕਿਉਂ ਨਾ ਵੀਰ ਆਉਣਗੇ, ਕੁੜੀਆਂ ਜੋ ਸੁਖਾਲੀਆਂ ਗਈਆਂ। ਇਸ ਪ੍ਰਕਾਰ ਦੀਆਂ ਲੜਕੀਆਂ ਨੂੰ ਆਪ ਮਾਰਦੀਆਂ ਸਨ। ਇਸੇ ਪ੍ਰਕਾਰ ਸਾਧ ਸੰਗਤ ਜੀ ਅਨੇਕ ਪ੍ਰਕਾਰ ਦੀਆਂ ਹੱਤਿਆ ਜਿਹੜੀਆਂ ਕਰਨੀਆਂ ਹਨਗੀਆਂ, ਬ੍ਰਾਹਮਣ ਆਦਿਕਾਂ ਨੂੰ ਮਾਰਨਾ, ਬ੍ਰਾਹਮਣ ਕੈਲੀ ਘਾਤ ਕੰਜ ਕਾ ਅਣਚਾਰੀ ਕਾ ਧਾਨ। ਜਿਹੜਾ ਬ੍ਰਹਮ ਗਿਆਨੀ ਬ੍ਰਾਹਮਣ ਦਾ ਮਾਰਨਾ ਹੈ ਤੇ ਕੈਲੀ ਗਊ ਦਾ ਜਿਹੜਾ ਮਾਰਨਾ ਹੈ, ਕੰਨਿਆ ਦਾ ਜਿਹੜਾ ਮਾਰਨਾ ਹੈ ਜਾਂ ਪੈਸਾ ਲੈਣਾ ਹੈ, ਅਣਚਾਰੀ ਦਾ ਧਾਨ ਖਾਣਾ ਹੈ, ਇਹਨਾਂ ਨੂੰ ਮਾਰਨ ਕਾ ਫਿਟਕ ਫਿਟਕਾ ਕੋੜ ਬਦੀਆ ਸਦਾ ਸਦਾ ਮਾਨ। ਫਿਟੇ ਮੂੰਹ ਜਿਸ ਨੇ ਬ੍ਰਹਮ ਗਿਆਨੀ ਬ੍ਰਾਹਮਣ ਨੂੰ ਮਾਰਿਆ ਹੈ, ਫਟਕਾਰ ਹੈ ਜਿਸ ਨੇ ਸਾਧ ਸੰਗਤ ਜੀ ਕੈਲੀ ਗਊ ਨੂੰ ਮਾਰਿਆ ਹੈ ਅਤੇ ਕਰੋੜਾਂ ਬਦੀਆਂ ਸਿਰ ਤੇ ਗੁਨਾਹ ਧਾਰਿਆ ਜਿਹਨਾਂ ਲੜਕੀ ਨੂੰ ਮਾਰਿਆ ਹੈ ਜਾਂ ਪੈਸਾ ਲਿਆ ਹੈ। ਜਿਹੜਾ ਅਣਚਾਰੀ ਦਾ ਧਾਨ ਖਾਂਦਾ, ਕਹਿੰਦਾ ਮੈਨੂੰ ਨਹੀਂ ਲੱਗ ਸਕਦਾ ਕੁਛ, ਮੈਂ ਤਾਂ ਲਾ ਮਜ਼ਹਬ ਹਾਂ। ਉਹ ਕਹਿੰਦੇ ਹੰਕਾਰ ਹੀ ਚੱਕੀ ਫਿਰਦਾ ਨਾ ਭੱਲੇ ਇਹੋ ਜਿਹਾ ਆਦਮੀ। ਸੋ ਉਹਦਾ ਚੰਚਲ ਚਿੱਤ ਹੈ। ਬੇਦੀਨਾ ਕੀ ਦੋਸਤੀ ਬੇਦੀਨਾ ਕਾ ਖਾਣ। ਉਹ ਵਿਧਰਮੀਆਂ ਨਾਲ ਦੋਸਤੀ ਕਰਦਾ ਹੈ, ਵਿਧਰਮੀਆਂ ਦਾ ਖਾਣਾ ਖਾਂਦਾ ਹੈ। ਸਿਫਤੀ ਸਾਰ ਨ ਜਾਣਨੀ ਸਦਾ ਵਸੇ ਸ਼ੈਤਾਨ। ਸਿਫਤ ਦੀ ਖਬਰ ਨਹੀਂ ਜਾਣਦਾ, ਹਰ ਵਕਤ ਸ਼ੈਤਾਨੀਆਂ ਵਿੱਚ ਹੀ ਵਸਦਾ ਹੈ। ਉਹ ਮੁਕਤ ਕਿਵੇਂ ਹੋ ਜਾਏਗਾ? ਹਜ਼ੂਰ ਨੇ ਕਿਹਾ ਹੈ, ਜਾ ਕੀ ਰਹਿਤ ਨ ਜਾਣੀਏ ਗੁਰ ਮੰਤਰ ਨਹੀਂ ਚੀਤ, ਤਾਂ ਕਾ ਭੋਜਨ ਖਾਏ ਕੇ ਬਿਸਰੇ ਹਰ ਸਿਉ ਪ੍ਰੀਤ। ਮਹਾਰਾਜ ਦਾ ਪ੍ਰੇਮ ਭੁੱਲ ਜਾਂਦਾ ਅਣਚਾਰੀ ਦਾ ਧਾਨ ਖਾਣੇ ਕਰਕੇ। ਇਹ ਹਨਗੇ ਸਾਧ ਸੰਗਤ ਜੀ ਬੜੇ ਭਾਰੀ ਪਾਪ, ਅਨਕ ਹੱਤਿਆ, ਅਨੇਕ ਪ੍ਰਕਾਰ ਦੀਆਂ ਜਿਹੜੀਆਂ ਹੱਤਿਆ ਕਰਨੀਆਂ ਹਨ।